ਭਾਈ ਸੁੱਖੇ ਨੇ ਤਾਂ ਜੱਜ ਹੀ ਸਸੋਪੰਜ ਚ ਪਾਤਾ। ਆ ਪੂਰੀ ਕਹਾਣੀ ਸੁਣਿਓ, ਬਾਹਲੀ ਹਾਸੀ ਆਊਗੀ। ਤੇ ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜੀ ਦੱਬ ਲਓ, ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਭਾਈ ਸੁੱਖਾ ਅਮਲੀ ਸਾਡੇ ਪਿੰਡ ਵਾਲਾ, ਉਹ ਦੂਜਾ ਸੁੱਖਾ ਅਮਲੀ ਨਹੀਂ, ਸਾਡੇ ਪਿੰਡ ਇੱਕ ਸੁੱਖਾ ਅਮਲੀ ਆ, ਉਹਨੇ ਭਾਈ ਆਪਦੀ ਘਰ ਵਾਲੀ ਕੁੱਟਤੀ। ਘਰ ਵਾਲੀ ਬਾਗੀ ਕੇਸ ਲੈ ਕੇ ਥਾਣੇ। ਥਾਣੇ ਵਾਲੇ ਨੇ ਭਾਈ ਰੈਫਰ ਕਰਤਾ ਜੱਜ ਕੋਲੇ। ਜੱਜ ਨੇ ਭਾਈ ਸੁੱਖੇ ਨੂੰ ਬੁਲਾ ਲਿਆ। ਬੁਲਾ ਕੇ ਸੁੱਖੇ ਨੂੰ ਮਾੜੀ ਮੋਟੀ ਝਾੜ ਝੰਬ ਜੀ ਕਰਕੇ ਉਹਨੂੰ ਵਾਰਨਿੰਗ ਦੇ ਕੇ ਛੱਡਤਾ। ਕਹਿੰਦਾ ਤੂੰ ਵਗ ਜਾ, ਬੰਦਾ ਬਣ ਜਾ, ਅੱਗੇ ਤੋਂ ਤਾਂ ਕੋਈ ਕੁੱਟਮਾਰ ਨਹੀਂ ਕਰਨੀ ਜਨਾਨੀ ਨਾਲ। ਉਹ ਕਹਿੰਦਾ ਠੀਕ ਹੈ ਜੀ, ਮੈਂ ਕੁਛ ਨਹੀਂ ਕਰਦਾ ਜੀ ਅੱਗੇ ਤੋਂ। ਉਹ ਬਈ 10-15 ਦਿਨਾਂ ਬਾਅਦ ਫੇਰ ਜਨਾਨੀ ਉਹਨੂੰ ਲਿਆਉਂਦੀ ਆ ਉੱਥੇ। ਜੱਜ ਕਹਿੰਦਾ ਓਏ ਤੈਨੂੰ ਕਿਹਾ ਸੀ ਤੈਂ ਕੁੱਟਮਾਰ ਨਹੀਂ ਕਰਨੀ, ਤੂੰ ਬੰਦਾ ਬਣਿਆ ਨਹੀਂ? ਕਹਿੰਦਾ ਜਨਾਬ ਮੈਂ ਤਾਂ ਤੁਹਾਡੀ ਬੇਇੱਜ਼ਤੀ ਨਹੀਂ ਸਹੀ ਗਈ ਜਨਾਬ। ਜੱਜ ਕਹਿੰਦਾ ਕਿਵੇਂ? ਕਹਿੰਦਾ ਜਨਾਬ ਦੇਖੋ ਤੁਸੀਂ ਮੈਨੂੰ ਵਾਰਨਿੰਗ ਦੇ ਕੇ ਛੱਡਤਾ ਸੀ, ਮੈਂ ਘਰੇ ਗਿਆ, ਥੋੜੇ ਕੁ ਦਿਨਾਂ ਬਾਅਦ ਮੈਂ ਸ਼ਰਾਬ ਪੀ ਕੇ ਆਇਆ, ਇਹ ਮੈਨੂੰ ਕਹਿੰਦੀ ਵੀ ਕੁੱਤਿਆ ਕਮੀਨਿਆ ਤੂੰ ਪੈਸਾ ਘਰੇ ਕੋਈ ਫੜਾਉਂਦਾ ਨਹੀਂ, ਕੰਮ ਕਾਰ ਚੰਗੀ ਤਰ੍ਹਾਂ ਕਰਦਾ ਨਹੀਂ, ਸਾਰੇ ਪੈਸੇ ਬਰਬਾਦ ਕਰਦਾ। ਜਨਾਬ ਮੈਂ ਇਹਦੀਆਂ ਗਾਲਾਂ ਸੁਣੀ ਗਿਆ, ਮੈਂ ਚੁੱਪ ਕਰਕੇ ਪੈ ਗਿਆ। ਦੋ ਕੁ ਦਿਨਾਂ ਬਾਅਦ ਮੈਂ ਫੇਰ ਦਾਰੂ ਪੀ ਕੇ ਆਇਆ, ਮੈਨੂੰ ਕਹਿੰਦੀ ਕੰਜਰ ਕਿਸੇ ਥਾਂ ਦਾ, ਵੇਚ ਵੇਚ ਕੇ ਸਾਰਾ ਕੁਝ ਦਾਰੂ ਪੀ ਜਾਂਦਾ। ਜਨਾਬ ਮੈਂ ਫੇਰ ਗਾਲਾਂ ਸੁਣ ਕੇ ਪੈ ਗਿਆ, ਮੈਂ ਕੁਛ ਨਹੀਂ ਬੋਲਿਆ, ਚੁੱਪ ਕਰਕੇ ਪੈ ਗਿਆ। ਜਨਾਬ ਦੋ ਕੁ ਦਿਨਾਂ ਬਾਅਦ ਜਦੋਂ ਮੈਂ ਫੇਰ ਦਾਰੂ ਪੀ ਕੇ ਘਰੇ ਆਇਆ, ਇਹ ਕਹਿੰਦੀ ਵੀ ਇਹੋ ਜਿਹਾ ਕੰਜਰ ਜੱਜ ਸੀ ਜਿਹਨੇ ਤੈਨੂੰ ਛੱਡਤਾ। ਹੁਣ ਜਨਾਬ ਤੁਹਾਡੀ ਬੇਇੱਜ਼ਤੀ ਕਿਵੇਂ ਮੈਂ ਬਰਦਾਸ਼ਤ ਕਰ ਸਕਦਾ ਸੀ, ਮੈਂ ਫੈਂਟਤੀ।